gangster ਲਾਰੈਂਸ ਬਿਸ਼ਨੋਈ ਦੀ ਜੇਲ੍ਹ ਵਿੱਚ ਹੋਈ ਇੰਟਰਵਿਊ ਤੇ ਅੱਜ ਹਾਈ ਕੋਰਟ ਨੇ ਵੱਡਾ ਫੈਸਲਾ ਸੁਣਾਇਆ ਹੈ। ਹਾਈ ਕੋਰਟ ਨੇ ਉਸ ਦੀ ਇੰਟਰਵਿਊ ਹਟਾਉਣ ਦੇ ਆਦੇਸ਼ ਵੀ ਦਿੱਤੇ ਹਨ।
ਪਿਛਲੇ ਅੱਠ ਮਹੀਨੇ ਤੋਂ ਇਹ ਲੜਾਈ ਲੜ ਰਹੇ ਸੀਗੇ ਔਰ ਸਾਡੀ ਜਿਹੜੀ ਮੇਨ ਡਿਮਾਂਡ ਸੀਗੀ, ਉਹ ਇਹ ਸੀਗੀ ਕਿ ਜਿਹੜੀ ਲਾਰੈਂਸ ਬਿਸ਼ਨੋਈ gangster ਹੈ, ਉਹਦੀ ਜਿਹੜੀ ਇੰਟਰਵਿਊ ਜੇਲ੍ਹ ਦੇ ਵਿੱਚੋਂ ਦੀ ਕੰਡਕਟ ਕੀਤੀ ਗਈ ਸੀ, ਉਹ ਇਲੀਗਲ ਇੰਟਰਵਿਊ ਸੀਗੀ। ਉਹਦਾ ਸਮਾਜ ਤੇ ਬਹੁਤ ਬੁਰਾ ਅਸਰ ਪੈਂਦਾ ਹੈ ਔਰ ਲੋਕਾਂ ਦੇ ਦਿਲਾਂ ਦੇ ਵਿੱਚੋਂ ਜੇਲ੍ਹਾਂ ਦਾ ਜਿਹੜਾ ਖੌਫ ਹੈ, ਉਹ ਖਤਮ ਹੁੰਦਾ ਹੈ। ਸੋ ਇਸ ਇਸ਼ੂ ਨੂੰ ਲੈ ਕੇ ਅਸੀਂ ਮਾਨਯੋਗ ਕੋਰਟ ਦੇ ਵਿੱਚ ਆਏ ਸੀਗੇ। ਅੱਜ ਮਾਨਯੋਗ ਹਾਈ ਕੋਰਟ ਨੇ ਆਰਡਰ ਪਾਸ ਕੀਤਾ ਹੈ ਕਿ ਜਿਹੜੇ ਬੰਦਿਆਂ ਨੇ ਇਹ ਇੰਟਰਵਿਊ ਕਰਵਾਈ ਹੈ, ਉਹਨਾਂ ਨੂੰ ਸਰਚ ਕਰਨ ਵਾਸਤੇ ਔਰ ਉਹਨਾਂ ਦੀ ਭਾਲ ਕਰਨ ਵਾਸਤੇ ਕਿ ਵੀ ਇਹ ਇੰਟਰਵਿਊ ਕਿਹੜੇ ਆਫੀਸਰ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਉਹਨਾਂ ਆਫੀਸਰ ਦੇ ਉੱਤੇ ਪੂਰੀ ਕਾਰਵਾਈ ਹੋ ਸਕੇ, ਇਸ ਕਰਕੇ ਦੋ ਐਫ ਆਈ ਆਰ ਰਜਿਸਟਰ ਕਰਨ ਦਾ ਆਰਡਰ ਕਰਤਾ ਹੈ। ਇਹ ਤਾਂ ਹੋ ਗਈ ਇੱਕ ਗੱਲ। ਦੂਸਰੀ ਗੱਲ, ਜਿਹੜੀ ਇੰਟਰਵਿਊ ਸੀਗੀ, ਉਹਨੂੰ ਕੋਰਟ ਨੇ ਅਨਆਥੋਰਾਈਜ਼ਡ ਡਿਕਲੇਅਰ ਕੀਤਾ ਹੈ। ਨਾਲੇ ਕੋਰਟ ਨੇ ਇਹ ਡਿਕਲੇਅਰ ਕੀਤਾ ਹੈ ਕਿ ਇਸ ਇੰਟਰਵਿਊ ਦਾ ਯੰਗ ਇੰਪ੍ਰੈਸ਼ਨੇਬਲ ਮਾਈਂਡਸ, ਮਤਲਬ ਜਿਹੜੇ ਜਵਾਨ ਬੱਚੇ ਇਹਨਾਂ ਇੰਟਰਵਿਊਜ਼ ਨੂੰ ਦੇਖਦੇ ਨੇ, ਉਹਨਾਂ ਦੇ ਦਿਮਾਗ ਦੇ ਉੱਤੇ ਇਹ ਅਸਰ ਪੈਂਦਾ ਹੈ ਕਿ ਲਾਰੈਂਸ ਬਿਸ਼ਨੋਈ ਵਰਗੇ gangster ਬੜੀ ਅੱਛੀ ਜ਼ਿੰਦਗੀ ਜੀ ਰਿਹਾ ਔਰ ਉਹ ਉਹਨਾਂ ਨੂੰ ਰੋਲ ਮਾਡਲ ਦੇ ਤੌਰ ਤੇ ਦੇਖਣਾ ਸ਼ੁਰੂ ਕਰ ਦਿੰਦੇ ਨੇ, ਜਿਹੜਾ ਕਿ ਸਮਾਜ ਵਾਸਤੇ ਇੱਕ ਅੱਛਾ ਸੰਦੇਸ਼ ਨਹੀਂ ਦਿੰਦਾ। ਇਸ ਕਰਕੇ ਉਸ ਇੰਟਰਵਿਊ ਨੂੰ ਜਿੰਨੇ ਵੀ ਸੋਸ਼ਲ ਮੀਡੀਆ ਨੈਟਵਰਕ ਨੇ ਜਾਂ ਉਹਨਾਂ ਦਾ ਜਿਹੜਾ ਯੂ ਆਰ ਐਲ, ਮਤਲਬ ਜਿੱਥੋਂ ਦੀ ਉਹ ਇੰਟਰਵਿਊ ਜਨਰੇਟ ਹੁੰਦੀ ਹੈ, ਉਹਨਾਂ ਉਹਨਾਂ ਸਾਰੇ ਚੈਨਲਾਂ ਤੋਂ ਉਸ ਇੰਟਰਵਿਊ ਨੂੰ ਉਤਾਰਨ ਦਾ ਆਰਡਰ ਪਾਸ ਕਰਤਾ ਹੈ। ਇਹ ਹੁਣ ਕੋਈ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਨਹੀਂ ਹੈਗੀ ਹੈ। ਇਹ ਮਾਨਯੋਗ ਹਾਈ ਕੋਰਟ ਨੇ ਆਰਡਰ ਪਾਸ ਕਰਤਾ ਹੈ ਔਰ ਇਹ ਇੰਟਰਵਿਊ ਜਿਹੜੀ ਹੈਗੀ ਹੈ, ਉਹ ਕੱਲ ਤੱਕ ਜਦੋਂ ਆਰਡਰ ਦੀ ਕਾਪੀ ਆ ਜਾਏਗੀ, ਉਸ ਤੋਂ ਬਾਅਦ ਇਹਨੂੰ ਜਿਹੜਾ ਡਾਊਨ ਕਰ ਲਿੱਤਾ ਜਾਏਗਾ। ਸੋ ਦੋ ਮੇਜਰ ਜਿਹੜੀਆਂ ਡਿਵੈਲਪਮੈਂਟਸ ਨੇ, ਉਹ ਅੱਜ ਕੋਰਟ ਦੇ ਵਿੱਚ ਹੋਈਆਂ, ਕਿਉਂਕਿ ਪਹਿਲਾਂ ਇਸ ਤੋਂ ਕੀ ਹੋ ਰਿਹਾ ਸੀਗਾ ਕਿ ਪੰਜਾਬ ਸਰਕਾਰ ਨੂੰ ਅੱਠ ਨੌਂ ਮਹੀਨੇ ਦਾ ਵਕਤ ਦਿੱਤਾ ਗਿਆ ਸੀ, ਜਿਹਦੇ ਵਿੱਚ ਇੱਕ ਕਮੇਟੀ ਦੀ ਗਠਨ ਕੀਤਾ ਗਿਆ ਸੀਗਾ ਏਡੀਜੀਪੀ ਜੇਲਸ ਦਾ ਤੇ ਸਪੈਸ਼ਲ ਐਸਟੀਐਫ ਦਾ। ਸਪੈਸ਼ਲ ਐਸਟੀਐਫ ਦੀ ਟੀਮ ਨੇ ਰਿਕਮੈਂਡ ਤਾਂ ਕੀਤਾ ਸੀਗਾ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸੀਗੀ। ਉਹ ਉਹਨਾਂ ਦੀ ਰਿਪੋਰਟ ਜਿਹੜੀ ਹੈ, ਉਹਦੇ ਉੱਤੇ ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ ਸੀ, ਜਿਹਦੇ ਤੋਂ ਕੋਰਟ ਸੈਟੀਸਫਾਈਡ ਨਹੀਂ ਸੀ। ਇਸ ਕਰਕੇ ਕੋਰਟ ਨੇ ਉਹ ਮੈਟਰ ਨੂੰ ਆਪਦੇ ਹੱਥ 'ਚ ਲੈਂਦੇ ਹੋਏ ਇੰਟਰਵਿਊਜ਼ ਨੂੰ ਥੱਲੇ ਉਤਾਰਨ ਦਾ, ਨੈਟ ਤੋਂ ਡਾਊਨ ਕਰਨ ਦਾ ਆਰਡਰ ਪਾਸ ਕਰਤਾ ਤੇ ਐਫ ਆਈ ਆਰ ਰਜਿਸਟਰ ਕਰਨ ਦਾ ਆਰਡਰ ਕਰਤਾ ਹੈ।
ਸਰ, ਸਾਹਮਣੇ ਦੇਖ ਕੇ।
ਸਰ, ਦੋ ਐਫ ਆਈ ਆਰ ਤੁਸੀਂ ਕਿਹਾ, ਦੋਨਾਂ ਅਲੱਗ-ਅਲੱਗ ਮਾਮਲੇ ਕਿਹੜੇ ਕਿਹੜੇ ਰਹਿਣਗੇ?
ਸਰ, ਦੋ ਇੰਟਰਵਿਊਜ਼ ਹੋਈਆਂ ਸੀਗੀਆਂ। ਇੱਕ ਫਸਟ ਇੰਟਰਵਿਊ ਕੀਤੀ ਸੀਗੀ ਲਾਰੈਂਸ ਬਿਸ਼ਨੋਈ ਦੀ, ਫਿਰ ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੀ ਇੱਕ ਸੈਕਿੰਡ ਇੰਟਰਵਿਊ ਹੋਈ ਸੀ। ਇਸ ਤੋਂ ਇਲਾਵਾ ਇਹਦੇ ਵਿੱਚ ਕਈ ਤਰ੍ਹਾਂ ਦੇ ਕਾਨੂੰਨਾਂ ਦੀ ਉਲੰਘਣਾ ਹੋਈ ਸੀ, ਜਿਹਦੇ ਵਿੱਚ ਪ੍ਰਿਜ਼ਨ ਐਕਟ ਦੀ ਵੀ ਗੱਲ ਹੋਈ ਹੈ ਤੇ ਜਿਹਦੇ ਵਿੱਚ ਇਸ ਗੱਲ ਦੀ ਵੀ ਗੱਲ ਹੋਈ ਹੈ ਕਿ ਜਿਹੜੇ ਆਫੀਸਰਸ ਦੀ ਨਿਗਰਾਨੀ ਦੇ ਵਿੱਚ ਇਹ ਇੰਟਰਵਿਊ ਹੋਈ ਹੈ, ਜਿਹਨੂੰ ਕਿ ਪੰਜਾਬ ਸਰਕਾਰ ਡਿਨਾਈ ਨਹੀਂ ਕਰ ਸਕੀ ਕੋਰਟ ਦੇ ਵਿੱਚ ਆਪਦੇ ਐਫੀਡੇਵਿਟ ਦੇ ਰਾਹੀਂ, ਇਹ ਪੂਰੀ ਤਰ੍ਹਾਂ ਨਹੀਂ ਕਹਿ ਸਕੀ। ਆਰਡਰ ਦੇ ਵਿੱਚ ਇਹ ਲਿਖਿਆ ਹੋਇਆ ਆਏਗਾ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਤੋਂ ਇਹਨੂੰ ਮਨਾ ਨਹੀਂ ਕਰ ਸਕੀ ਕਿ ਇਹ ਇੰਟਰਵਿਊ ਕਿੱਥੇ ਹੋਈ ਹੈ। ਸੋ ਕੋਰਟ ਨੇ ਉਹ ਐਫ ਆਈ ਆਰ ਦਰਜ ਕਰਨ ਦਾ ਆਰਡਰ ਕੀਤਾ ਕਿ ਤੁਸੀਂ ਫਿਲਹਾਲ ਬਿਨਾਂ ਨਾਮ ਤੋਂ ਜਿਹੜੀਆਂ ਐਫ ਆਈ ਆਰਸ ਨੇ, ਉਹ ਰਜਿਸਟਰ ਕਰੋ। ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਐਫ ਆਈ ਆਰ ਦੀ ਮੈਂ ਅੱਗੇ ਫਰਦਰ ਡਿਵੈਲਪਮੈਂਟ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੋਰਟ ਨੇ ਇੱਕ ਡਾਕਟਰ ਪ੍ਰਮੋਦ ਭਾਨ ਏਡੀਜੀਪੀ ਨੇ, ਸੌਰੀ ਡੀਜੀਪੀ ਨੇ, ਉਹਨਾਂ ਦੀ, ਪ੍ਰਮੋਦ ਜੀ, ਉਹਨਾਂ ਦੀ ਡਾਕਟਰ ਪ੍ਰਮੋਦ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਹੈ। ਜਿਹੜੀਆਂ ਐਫ ਆਈ ਆਰ ਦਰਜ ਹੋਣਗੀਆਂ, ਉਹਨਾਂ ਦੀ ਅੱਗੋਂ ਕਿਵੇਂ ਕਿਵੇਂ ਡਿਵੈਲਪਮੈਂਟ ਹੋ ਰਹੀ ਹੈ, ਉਹਦੇ 'ਚ ਕੀ ਕਾਰਵਾਈ ਹੋ ਰਹੀ ਹੈ, ਉਹ ਕੋਰਟ ਮੋਨੀਟਰਡ ਹੋਏਗੀ। ਇਹਦਾ ਮਤਲਬ ਵੀ ਉਹ ਮੈਟਰ ਜਿਹੜੇ ਨੇ ਅੱਜ ਸਿਰਫ ਪਰਚਾ ਦਰਜ ਕਰਕੇ ਉਹਨੂੰ ਖਤਮ ਨਹੀਂ ਕੀਤਾ ਗਿਆ, ਜਦਕਿ ਇੱਕ ਐਸਆਈਟੀ ਦਾ ਨਿਰਮਾਣ ਕੀਤਾ ਗਿਆ ਔਰ ਉਹ ਐਸਆਈਟੀ ਜਿਹੜੀ ਹੈ ਉਹ ਸਾਰੇ ਮਾਮਲਿਆਂ ਦੀ ਦੇਖਭਾਲ ਕਰੇਗੀ ਔਰ ਉਸ ਤੋਂ ਬਾਅਦ ਉਹਦੇ ਉੱਤੇ ਜੋ ਡਿਵੈਲਪਮੈਂਟ ਹੋਏਗੀ ਉਹ ਕੋਰਟ ਨੂੰ ਰਿਪੋਰਟ ਕਰਨ ਲਈ ਜ਼ਿੰਮੇਵਾਰ ਹੋਣਗੇ। ਪੰਜ ਜਨਵਰੀ ਦੀ ਫਿਲਹਾਲ ਕੋਰਟ ਨੇ ਡੇਟ ਰੱਖੀ ਹੈ, ਸੌਰੀ ਦਸ ਜਨਵਰੀ ਦੀ ਡੇਟ ਰੱਖੀ ਹੈ ਕੋਰਟ ਨੇ, ਕਿਉਂਕਿ ਹੁਣ ਵਿੰਟਰ ਵਕੇਸ਼ਨਸ ਆ ਰਹੀਆਂ ਤੇ ਸਰਦੀਆਂ ਦੀਆਂ ਛੁੱਟੀਆਂ ਤੋਂ ਬਾਅਦ ਜਿਹੜੀਆਂ ਸ਼ੁਰੂਆਤੀ ਡੇਟ ਹੈ ਉਸ ਡੇਟ ਨੂੰ ਰੱਖਿਆ ਗਿਆ ਤੇ ਉਦੋਂ ਤੱਕ ਜਿਹੜਾ ਹੈ ਪਰਚੇ ਦਰਜ ਕਰਕੇ ਤੇ ਇੰਟਰਵਿਊ ਥੱਲੇ ਡਾਊਨ ਕਰਕੇ ਤੇ ਜੋ ਕਮੇਟੀ ਜਿਹੜੀ ਨਵੀਂ ਐਸਆਈਟੀ ਫਾਰਮ ਕੀਤੀ ਗਈ ਹੈ ਉਹਦੇ ਮੈਂਬਰਸ ਕੀ ਫਸਟ ਰਿਪੋਰਟ ਦਿੰਦੇ ਹੈ ਉਹਦੀ ਵੇਟ ਕਰਨ ਵਾਸਤੇ ਅਗਲੀ ਡੇਟ ਜਿਹੜੀ ਰੱਖੀ ਗਈ ਹੈ। ਸੋ ਇੱਕ ਬੜੀ ਰਾਹਤ ਵਾਲੀ ਗੱਲ ਹੈ ਕਿ ਕੋਰਟ ਨੇ ਇਹ ਆਬਜ਼ਰਵ ਕੀਤਾ ਹੈ ਕਿ ਜਿਹੜੇ ਕ੍ਰਿਮੀਨਲਸ ਨੇ, ਜਿਵੇਂ ਲਾਰੈਂਸ ਬਿਸ਼ਨੋਈ ਹੈ, ਉਹਦੇ ਉੱਤੇ ਸਟੇਟ ਨੇ ਦੱਸਿਆ ਕਿ ਇਕਹੱਤਰ ਪਰਚੇ ਦਰਜ ਹੈ, ਇਕਹੱਤਰ ਐਫ I Rs registered ਹੈ ਔਰ ਸਾਡੇ ਹੀ ਮੀਡੀਆ ਕਰਮੀ ਉਹਦੀ ਇੰਟਰਵਿਊ ਲੈ ਰਹੇ ਹੈ, ਅਨਆਥੋਰਾਈਜ਼ਡ ਇੰਟਰਵਿਊ ਲੈ ਰਹੇ ਹੈ, ਇਲੀਗਲ ਇੰਟਰਵਿਊ ਲੈ ਰਹੇ ਹੈ, ਜਿਹਨੂੰ ਕੋਰਟ ਨੇ ਬਿਲਕੁਲ ਵੀ ਸਹੀ ਨਹੀਂ ਠਹਿਰਾਇਆ। ਔਰ ਕੋਰਟ ਨੇ ਕਮੈਂਟ ਵੀ ਕੀਤਾ ਇਸ ਗੱਲ ਦੇ ਉੱਤੇ ਕਿ ਇਸ ਤਰ੍ਹਾਂ ਦੇ ਵਿਅਕਤੀਆਂ ਦੀ ਇੰਟਰਵਿਊ ਜਿਹੜੀ ਹੈ ਕਰਨਾ ਗਲਤ ਹੈ ਔਰ ਸਾਨੂੰ ਇਹੋ ਜਿਹੇ ਅਨਸਰਾਂ ਦੀ ਸਮਾਜ ਦੇ ਵਿੱਚ ਅੱਗੇ ਡਿਵੈਲਪਮੈਂਟ ਕਰਨ ਵਾਸਤੇ ਜਾਂ ਉਹਨਾਂ ਨੂੰ ਗਲੋਰੀਫਾਈ ਕਰਨ ਵਾਸਤੇ ਇਸ ਤਰ੍ਹਾਂ ਦੀ ਇੰਟਰਵਿਊਜ਼ ਨਹੀਂ ਕੰਡਕਟ ਕੀਤੀਆਂ ਜਾਣੀਆਂ ਚਾਹੀਦੀਆਂ।
ਠੀਕ ਹੈ।